ਸਿੱਖਾਂ ਦੇ 12 ਵੱਜ ਗਏ, ਇਹ ਵੀਡੀਓ ਹਰ ਇੱਕ ਸਿੱਖ ਨੂੰ ਤੇ ਗੈਰ ਸਿੱਖ ਨੂੰ ਜ਼ਰੂਰ ਸੁਣਨੀ ਚਾਹੀਦੀ ਆ। ਫਿਰ ਉਹ ਚੰਗੀ ਤਰ੍ਹਾਂ ਹੱਸਣ, ਕਿਉਂਕਿ ਹੱਸਣਾ ਉਹਨਾਂ ਦਾ ਬਣਦਾ ਵੀ ਆ। ਕਈ ਵਾਰ ਤੁਸੀਂ ਵੇਖਿਆ ਹੋਣਾ ਕਿ ਇੰਡੀਆ ਦੇ ਵਿੱਚ ਕੁਝ ਲੋਕ ਕਹਿਣਗੇ ਕਿ ਸਿੱਖਾਂ ਦੇ 12 ਵੱਜ ਗਏ ਤੇ ਹੱਥ ਤੇ ਹੱਥ ਮਾਰ ਕੇ ਹੱਸਣਗੇ। ਤੇ ਜਦੋਂ ਤੁਹਾਡੇ ਵਰਗੇ ਸੂਝਵਾਨ ਉਹਨਾਂ ਨੂੰ ਵੇਖਦੇ ਵੀ ਇਹ ਸ਼ਬਦ ਬੋਲ ਕੇ ਕਹਿਣ ਡੇ ਕਿ ਸਿੱਖਾਂ ਦੇ 12 ਵੱਜ ਗਏ ਤੇ ਹੱਸ ਰਹੇ ਨੇ, ਤੇ ਫਿਰ ਸਿੱਖਾਂ ਨੂੰ ਹੀ ਜਦੋਂ ਹਾਸਾ ਆਉਂਦਾ ਹੈ ਉਹਨਾਂ ਲੋਕਾਂ ਤੇ ਜਿਹੜੇ ਕਹਿੰਦੇ ਸਿੱਖਾਂ ਦੇ 12 ਵੱਜ ਗਏ, ਤੇ ਫਿਰ ਜਦੋਂ ਸਿੱਖ ਉਹਨਾਂ ਨੂੰ ਦੱਸਦੇ ਆ, ਭਾਈ ਸਾਡੇ 12 ਵੱਜਣ ਦਾ ਮਤਲਬ ਕੀ ਆ, ਕੀ ਤੁਹਾਨੂੰ ਪਤਾ ਹੈ ਕਿ ਸਿੱਖਾਂ ਦੇ 12 ਵੱਜਣ ਦਾ ਅਰਥ ਕੀ ਹੈ, ਸਿੱਖਾਂ ਨੇ ਕਿਉਂ 12 ਵਜਾਉਣੇ ਦਾ ਇਸ ਕੰਮ ਸ਼ੁਰੂ ਕੀਤਾ ਸੀ? ਤਾਂ ਫਿਰ ਜਦੋਂ ਦੱਸਦੇ ਆ ਤੇ ਹੱਸਣ ਵਾਲੇ ਸ਼ਰਮਿੰਦੇ ਹੋ ਜਾਂਦੇ ਕਿ ਹੋ, ਅਸੀਂ ਤੇ ਆਪਣਿਆਂ ਤੇ ਹੀ ਹੱਸਦੇ ਰਹੇ, ਸਾਨੂੰ ਤੇ ਇਸ ਗੱਲ ਦਾ ਪਤਾ ਹੀ ਨਹੀਂ। ਬਿਲਕੁਲ ਫਿਰ ਹੱਸਣਾ ਵੀ ਚਾਹੀਦਾ ਕਿ ਵਾਕਿਆ ਹੀ ਫਿਰ ਸਿੱਖਾਂ ਨੂੰ ਹੱਸਣਾ ਚਾਹੀਦਾ, ਯਾਰ ਸਾਡੇ 12 ਵੱਜ ਗਏ ਆ ਤੇ ਸਾਨੂੰ ਹੱਸਣਾ ਵੀ ਚਾਹੀਦਾ ਆ, ਕਿਉਂਕਿ ਤੁਸੀਂ ਸਭ ਜਾਣਦੇ ਹੋ ਕਿ ਇਹ ਜਿਹੜਾ ਸ਼ਬਦ ਵੱਜਾ 12 ਵੱਜ ਗਏ ਨੇ, ਇਹ ਤਾਂ ਸਮਾਂ ਹੈਗਾ ਸੀ ਅਬਦਾਲੀ ਦੇ ਰਾਜ ਸਮੇਂ। ਅਫਗਾਨਿਸਤਾਨ ਦਾ ਜਿਹੜਾ ਸ਼ਾਸਕ ਸੀ ਅਬਦਾਲੀ, ਤਾਂ ਉਹ ਕੀ ਕਰਦਾ ਸੀ ਕਿ ਅਫਗਾਨਿਸਤਾਨ ਤੋਂ ਇੰਡੀਆ ਆਉਂਦਾ ਹੁੰਦਾ ਸੀ। ਇਹ ਲਗਭਗ 1732-33 ਤੋਂ ਲੈ ਕੇ 1765-70 ਦੇ ਦਾ ਵਿਚਲਾ ਸਾਰਾ ਇਹ ਉਸ ਸਮੇਂ ਦੀ ਗੱਲ ਆ। ਤੇ ਤੁਸੀਂ ਇਹ ਵੀ ਜਾਣਦੇ ਹੋ ਕਿ ਅਫਗਾਨਿਸਤਾਨ 'ਚ ਗਰੀਬੀ ਬਹੁਤ ਜ਼ਿਆਦਾ ਸੀ, ਭੁੱਖਮਰੀ ਬਹੁਤ ਜ਼ਿਆਦਾ ਸੀ ਤੇ ਉੱਥੋਂ ਦੀ ਇਹ ਜਿਹੜੀ ਜਨਸੰਖਿਆ ਵੀ ਬੜੀ ਡਾਵਾਂਡੋਲ ਸੀ ਤੇ ਬੜੀ ਘੱਟ ਸੀ। ਜਦੋਂ ਅਬਦਾਲੀ ਇੰਡੀਆ ਤੇ ਹਮਲਾ ਕਰਨ ਆਉਂਦਾ ਤਾਂ ਉਦੋਂ ਪੰਜਾਬ ਇੱਕ ਅਲੱਗ ਸਟੇਟ ਸੀ, ਕਿਉਂਕਿ ਪੰਜਾਬ ਦੇ ਵਿੱਚ ਸਿੱਖ ਮਿਸਲਾਂ ਦਾ ਰਾਜ ਸੀ, ਜਿਨ੍ਹਾਂ ਦੇ ਵਿੱਚ ਜਿਹੜੀਆਂ ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਜੱਸਾ ਸਿੰਘ ਰਾਮਗੜ੍ਹੀਆ, ਭਾਈ ਮਹਾਂ ਸਿੰਘ ਜੀ ਹੋਣਾਂ ਦੀ ਰਿਆਸਤ ਅਤੇ ਹੋਰ ਬਾਬਾ ਬਘੇਲ ਸਿੰਘ ਦੀ ਰਿਆਸਤ ਅਤੇ ਹੋਰ ਬਹੁਤ ਸਾਰੀਆਂ ਉਹਨਾਂ ਦੀਆਂ ਮਿਸਲਾਂ ਸ਼ਾਮਲ ਸਨ ਜੋ ਆਜ਼ਾਦ ਸਨ, ਕਹਿਣ ਤੋਂ ਭਾਵ ਸੰਘਰਸ਼ ਕਰ ਰਹੀਆਂ ਸਨ। ਉਸ ਸਮੇਂ ਜਦੋਂ ਅਬਦਾਲੀ ਆਉਂਦਾ ਸੀ ਇੰਡੀਆ ਦੇ ਵਿੱਚ, ਤਾਂ ਇੰਡੀਆ ਦੀ ਬਾਕੀ ਵੇਖੋ ਜੋ ਸਿੱਖਾਂ ਦਾ ਆਪਣਾ ਰਾਜ ਹੈ, it means ਕਿ ਸਿੱਖਾਂ ਨਾਲ ਤਾਂ ਫਾਹ ਨਹੀਂ ਲਵੇਗਾ। ਤਾਂ ਫਿਰ ਉਹ ਕੀ ਕਰਦਾ ਸੀ ਕਿ ਜਿਹੜੇ ਹੋਰ ਧਰਮ ਦੀਆਂ ਔਰਤਾਂ ਸਨ, ਉਹਨਾਂ ਨੂੰ ਇੱਥੋਂ ਅਰੈਸਟ ਕਰਕੇ ਲੈ ਜਾਂਦਾ ਸੀ, ਇੱਥੋਂ ਲੁੱਟ-ਪੁੱਟ ਕੇ ਲੈ ਜਾਂਦਾ ਸੀ ਜੋ ਅਨਾਜ, ਕਿਉਂਕਿ ਇੱਥੋਂ ਤੱਕ ਵੀ ਅਖੌਤਾਂ ਬਣੀਆਂ ਸੀ, ਖਾਧਾ ਪੀਤਾ ਲਾਹੇ ਦਾ, ਬਾਕੀ ਅਹਿਮਦ ਸ਼ਾਹੇ ਦਾ, ਕਿਉਂਕਿ ਜੇ ਜੋ ਖਾਣਾ ਖਾ ਲਓ, ਬਾਕੀ ਜਿਹੜਾ ਲੁੱਟ-ਪੁੱਟ ਕੇ ਅਹਿਮਦ ਸ਼ਾਹ ਅਬਦਾਲੀ ਨੇ ਲੈ ਜਾਣਾ। ਤਾਂ ਫਿਰ ਕੀ ਕਰਦਾ ਸੀ, ਜਦੋਂ ਅਹਿਮਦ ਸ਼ਾਹ ਅਬਦਾਲੀ ਇੱਥੋਂ ਸਭ ਕੁਝ ਲੁੱਟ-ਪੁੱਟ ਕੇ ਲੈ ਜਾਂਦਾ ਸੀ, ਇੱਥੋਂ ਦੀਆਂ ਕੁੜੀਆਂ ਔਰਤਾਂ ਨੂੰ ਲੁੱਟ ਕੇ ਲੈ ਜਾਂਦਾ ਸੀ, ਤੇ ਸਿੰਘ ਕੀ ਕਰਦੇ ਸੀ, ਸਿੱਖ ਕੀ ਕਰਦੇ ਸੀ? ਹੁਣ ਸਿੱਖਾਂ ਤੇ ਹੱਸਣਾ ਕਿ ਨਹੀਂ ਹੱਸਣਾ, ਫੈਸਲਾ ਉਹਨਾਂ ਲੋਕਾਂ ਦਾ। ਜਿਨ੍ਹਾਂ ਦੀਆਂ ਧੀਆਂ ਭੈਣਾਂ ਖੜਦੇ ਸੀ ਤਾਂ ਉਹ ਅੰਦਰਾਂ 'ਚ ਵੜ ਜਾਂਦੇ ਸੀ। ਉਹ ਆਂਹਦੇ ਹੁੰਦੇ ਸੀ, ਸਾਡੇ ਕੋਲ ਲੜਿਆ ਨਹੀਂ ਜਾ ਸਕਦਾ ਅਬਦਾਲੀ ਨਾਲ, ਅਸੀਂ ਲੜ ਨਹੀਂ ਸਕਦੇ, ਜੇ ਤੁਸੀਂ ਲੈ ਗਏ ਤੇ ਲੈ ਜਾਓ। ਇਹੋ ਜਿਹੀ ਕਰਤੂਤ ਦੇ ਮਾਲਕ ਸਨ ਜਿਹੜੇ ਅੱਜ ਕਹਿ ਦਿੰਦੇ ਸਿੱਖਾਂ ਨੂੰ ਤੁਹਾਡੇ 12 ਵੱਜ ਗਏ ਤੇ ਹੱਸਣ ਲੱਗ ਪੈਂਦੇ ਨੇ। ਫਿਰ ਸਿੰਘ ਕੀ ਕਰਦੇ ਸੀ ਕਿ ਅਬਦਾਲੀ ਦੇ ਕੈਂਪ ਤੇ ਹਮਲਾ ਕਰਨ ਦੇ ਲਈ, کیونکہ ابدالی کول اک وڈی فوج سی تے اوہدے کیمپ تے حملہ رات نوں 12 وجے کردے ہوندے سی سنگھ۔ ਸਿੱਖ جیہڑے ہوندے سی، کوئی وی ਸਿੱਖ سی اس سمیں دا، اوہ 12 وجے جا کے، اوہنوں بولدے سی گوریلا یدھ نیتی۔ گوریلا یدھ نیتی دا بھاو ہوندا کہ دشمن تے اکدم حملہ کرنا، دشمن دا بہت سارا نقصان کر دینا تے مڑ کے آپ اوتھوں اوہنوں دشمن نوں ہی لٹ پٹ کے تے واپس اپنی سیف جگہ تے آ جانا، سرکھیت جگہ تے آ جانا۔ ایہنوں کہندے آ 12 وجنے۔ فیر ਸਿੰਘ کی کردے ہوندے سی؟ کیونکہ ਸਿੱਖ جیہڑے انکھ تے غیرت نال بھرپور سن، اج وی آ، پہلاں وی سی۔ ਸਿੱਖ اوہناں دھیاں بھیناں نوں چھڈا کے لیاؤندے سی، جیہڑے اج آہندے نا ਸਿੱਖਾਂ ਦੇ 12 ਵੱਜ ਗਏ، اوہناں دیاں دھیاں بھیناں نوں ابدالی ਦੇ ਕੈਂਪ 'ਚ رات نوں لیاؤندے سی۔ ہن ایہہ گل وی رات نوں کیوں لیاؤندے سی؟ اوہدا کارن ایہہ ہوندا کہ جیہڑے ਸਿੱਖ ہوندے سن، بھاویں اوہ دو ہون، بھاویں پنج ہون، 10 ہون، 20 ہون، تے دوجے پاسے بہت زیادہ فوج ہووے، اوہناں نال فیر آہمو سامنی جنگ دے وچ کی ہوندا، کئی واراں بہت نقصان سکھاں دا ہو سکدا سی۔ اوہناں نے ایہنوں گوریلا یدھ نیتی کہیا کہ گوریلا یدھ نیتی نوں آپاں اپناواں گے، رات نوں 12 وجے حملہ کراں گے، کیونکہ اس سمیں تک جیہڑا دشمن آ اوہ سوں چکا ہوندا، اوہدے بندے سوں چکے ہوندے آ، کوئی جیویں کوئی مطلب کوئی شراب پی کے یا کجھ ہور کھا پی کے، روٹی پانی کھا کے ستے ہوندے سی۔ اس سمیں ਸਿੱਖ اوہناں تے حملہ کردے سی 12 وجے، کیونکہ اس سمیں 12 وجے تک لگ بھگ بہت سارے لوکاں نوں گوڑھی نیند آ جاندی۔ فیر اوہناں ਦੇ ਕੈਂਪ 'ਚ اوہناں دیاں دھیاں بھیناں نوں چھڈا کے لیاؤندے، جیہڑے اج ਸਿੱਖਾਂ ਤੇ ہسدے آ، تہاڈے تاں 12 وج گئے۔ او بھائی، اک تسیں آہ 12 وجے، اودوں تسیں تاں اندراں چ وڑ جاندے سی تے لیکن ਸਿੱਖ اپنی جان دی بازی لا کے تہاڈے اوہناں لوکاں دیاں دھیاں بھیناں نوں چھڈا کے لیاؤندے سی، جیہڑے اوہناں سمیاں چ اندراں چ وڑ جاندے سی، آہندے اسیں لڑ نہیں سکدے ابدالی نال۔ اوہ ਸਿੱਖਾਂ ਨੇ تاں وڈیاں وڈیاں قربانیاں دتیاں، دھیاں بھیناں دی رکھیا کیتی تے اوہناں نوں چھڈا کے لیاندا۔ اج اوہ کجھ لوک جیہڑے ਸਿੱਖਾਂ نوں کہن 12 وج گئے تے فیر بھائی تہاڈے تاں 12 وجے ہی، اودوں وی وجے سی تے اج وی وجے آ۔ جے اج ابدالی فیر آ گیا، من لو ابدالی افغانستان توں فیر فوجاں لے کے آ گیا کسے روپ وچ، فیر حال تاں اوہی ہونا، فیر ਸਿੱਖਾਂ نے ہی کم آؤنا۔ کہن توں بھاو کہ ایویں سکھاں نوں ٹچر کرن توں پہلاں ایہدا اتہاس پڑھ لیا کرو۔ 12 وجنے قربانی دین دا پرتیک آ۔ 12 ਵਜੇ ਦੁਸ਼ਮਣ ਦੀਆਂ ਜਾਂ اوہناں ਲੋਕਾਂ ਦੀਆਂ ਧੀਆਂ ਭੈਣਾਂ ਨੂੰ ਛਡਾ ਕੇ ਘਰੋਂ ਘਰੀ ਘੱਲਣ ਦਾ ਪ੍ਰਤੀਕ ਆ। 12 ਵੱਜਣ ਦਾ ਮਤਲਬ ਹੁੰਦਾ ਕਿ ਸ਼ਹਾਦਤ ਪੀਣ ਦਾ ਸਮਾਂ ਹੋ ਗਿਆ। 12 ਵੱਜਣ ਦਾ ਮਤਲਬ ਹੈ ਕਿ ਆਪਣੀ ਜਾਨ ਤੇ ਖੇਡ ਜਾਣ ਨੂੰ ਕਿਹਾ ਜਾਂਦਾ 12 ਵੱਜ ਗਏ। ਤੇ ਜਿਹੜੇ ਲੋਕ ਸਿੱਖਾਂ ਨੂੰ ਮਜ਼ਾਕ ਕਰਦੇ ਨਾ, اوہناں نوں ਸ਼ਰਮ ਦੇ ਨਾਲ ਪਾਣੀ 'ਚ ਡੁੱਬ ਮਰਨਾ ਚਾਹੀਦਾ ਕਿ ਅਸੀਂ ਕੀ ਕਹਿ ਰਹੇ ਹਾਂ ਤੇ ਗੱਲ ਕੀ ਹੈਗੀ ਸੀ। ਮੈਨੂੰ ਫਖਰ ਹੈ ਕਿ ਸਿੱਖਾਂ ਦੇ 12 ਵੱਜਣੇ ਚਾਹੀਦੇ ਆ, ਕਿਉਂਕਿ ਜੇ ਸਿੱਖਾਂ ਦੇ 12 ਵੱਜਦੇ ਰਹਿਣਗੇ ਤਾਂ ਸਿੱਖ ਹਮੇਸ਼ਾ ਚੜ੍ਹਦੀ ਕਲਾ 'ਚ ਰਹਿਣਗੇ। ਤੇ ਸਿੱਖ ਤਾਂ ਕਦੀ ਦੁਸ਼ਮਣ ਦੀ ਵੀ ਧੀ ਭੈਣ ਨੂੰ ਮਾੜਾ ਨਹੀਂ ਸੀ ਬੋਲਦਾ। ਤੁਸੀਂ ਸਭ ਜਾਣਦੇ ਹੋ, جیہڑی اک بہت ہی ودھیا ساکھی جیہڑی آ، ਬਾਨੋ ਬੇਗਮ ਦੀ, ਜੋ ਹਰੀ ਸਿੰਘ ਨਲੂਏ ਜੀ ਨਾਲ ਬੀਤੀ ਹੋਈ ਸੀ, ਉਹ ਕਿਤੇ ਆਪਾਂ ਦੁਬਾਰਾ ਵੀਡੀਓ 'ਚ ਸਾਂਝਾ ਕਰਾਂਗੇ ਕਿ ਉਹ ਬਹੁਤ ਹੀ ਵਧੀਆ ਸੀ। ਮੈਂ ਆਸ ਕਰਦਾ ਕਿ ਭੈਣ ਭਰਾ ਇਸ ਗੱਲਾਂ ਦਾ ਧਿਆਨ ਰੱਖਣ। ਮੈਂ ਤੁਹਾਡਾ ਆਪਣਾ ਪ੍ਰਿੰਸੀਪਲ ਬਚਿੱਤਰ ਸਿੰਘ ਤਰਸਿੱਕਾ। ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।